Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਰੀ ਦੀ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਫਿਰੌਤੀਆਂ ਦੀਆਂ ਘਟਨਾਵਾਂ ਦੀ ਜਾਂਚ 'ਚ ਸਹੀ ਜਾਣਕਾਰੀ ਦੇਣ ਵਾਲਿਆਂ ਨੂੰ 2.5 ਲੱਖ ਡਾਲਰ ਦਾ ਇਨਾਮ ਦੇਣ ਦਾ ਕੀਤਾ ਗਿਆ ਐਲਾਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਬਿਲਡ ਕੈਨੇਡਾ ਹੋਮਸ ਦੀ ਸ਼ੁਰੂਆਤ, 4000 ਹਾਊਸਿੰਗ ਯੂਨਿਟ ਫੈਡਰਲ ਜ਼ਮੀਨ ਦੇ ਉੱਪਰ ਬਣਨਗੇ। ਬ੍ਰਿਟਿਸ਼ ਕੋਲੰਬੀਆ ਦੀ ਪ੍ਰੋਵਿੰਸ਼ੀਅਲ ਸਰਕਾਰ ਦਾ ਬਜਟ ਘਾਟਾ 12 ਬਿਲੀਅਨ ਡਾਲਰ ਨੂੰ ਕਰ ਸਕਦਾ ਹੈ ਪਾਰ। ਪ੍ਰੋਵਿੰਸ਼ੀਅਲ ਸਰਕਾਰ ਦੀ ਇਨਕਮ ਘੱਟ ਅਤੇ ਖਰਚੇ ਵਧਣ ਦੇ ਕਾਰਨ ਡੈਫਿਸਿਟ 'ਚ ਵਾਧਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਸਰੀ ਸ਼ਹਿਰ ਦੀ ਮੇਅਰ ਬ੍ਰੈਂਡਾ ਲੌਕ ਅਤੇ ਸਰੀ ਪੁਲਿਸ ਚੀਫ ਨੋਰਮ ਲਿਪੰਸਕੀ ਨੇ ਸੋਮਵਾਰ ਸਵੇਰੇ ਸਿਟੀ ਹਾਲ ਵਿਖੇ ਇੱਕ ਐਲਾਨ ਕੀਤਾ ਹੈ ਕਿ ਸ਼ਹਿਰ ਵਿੱਚ ਫਿਰੌਤੀ ਦੀਆਂ ਘਟਨਾਵਾਂ ਦੀ ਜਾਂਚ ਲਈ ਸਹੀ ਜਾਣਕਾਰੀ ਦੇਣ ਵਾਲਿਆਂ ਨੂੰ 2.5 ਲੱਖ ਡਾਲਰ ਦਾ ਇਨਾਮ ਦਿੱਤਾ ਜਾਏਗਾ। ਇਹ ਇਨਾਮ ਉਹਨਾਂ ਸੂਹਾਂ ਜਾਂ ਗਵਾਹੀਆਂ ਲਈ ਹੋਏਗਾ ਜੋ ਦੋਸ਼ੀਆਂ ਦੀ ਗ੍ਰਿਫਤਾਰੀ ਅਤੇ ਉਹਨਾਂ ਨੂੰ ਸਜ਼ਾ ਤੱਕ ਲੈ ਕੇ ਜਾਣ ਦੇ ਲਈ ਮਦਦਗਾਰ ਸਾਬਤ ਹੋਣਗੀਆਂ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਅਸੀਂ ਆਪਣੀ ਸਿਟੀ ਵਿੱਚ ਫਿਰੌਤੀ ਦੇ ਪੈਰ ਮਜ਼ਬੂਤ ਹੋਣ ਦੀ ਇਜਾਜ਼ਤ ਨਹੀਂ ਦੇ ਸਕਦੇ ਅਤੇ ਨਾ ਹੀ ਭਵਿੱਖ ਦੇ ਵਿੱਚ ਅਜਿਹਾ ਹੋਣ ਦਿੱਤਾ ਜਾਏਗਾ। ਇਹ ਕਦਮ ਉਸ ਸਮੇਂ ਚੁੱਕਿਆ ਗਿਆ ਜਦੋਂ ਸਰੀ ਅਤੇ ਹੋਰ ਕੈਨੇਡੀਅਨ ਸ਼ਹਿਰਾਂ ਦੇ ਵਿੱਚ ਖਾਸ ਕਰ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿਸ ਵਿੱਚ ਐਕਸਟੋਰਸ਼ਨ ਸੰਬੰਧੀ ਕਾਲਾਂ ਵੀ ਆ ਰਹੀਆਂ ਨੇ ਤੇ ਬਹੁਤ ਸਾਰੇ ਬਿਜ਼ਨੈਸਸ ਅਤੇ ਬਿਜ਼ਨਸਮੈਨਾਂ ਦੇ ਘਰਾਂ ਨੂੰ ਗੋਲੀ ਦੇ ਨਾਲ ਨਿਸ਼ਾਨਾ ਵੀ ਬਣਾਇਆ ਗਿਆ।
So today I'm announcing that the City of Surrey is granting the Surrey Police Service a $250,000 reward for fund for information leading to convictions in these ongoing extortion cases. This award was approved by Council on September the 10th, making this initiative possible today. This is one of the largest rewards in Canadian history. A quarter of a million dollars is on the table for information that helps to put an end to this ongoing violence. Understand this: we cannot and we will not let violence and extortion take hold in our city. The city, the police, and the community will stand together to ensure anyone who threatens our residents and our businesses is caught, prosecuted, and held accountable. Surrey will continue to act decisively and stand together, and we will not rest until our city is safe. Surrey Police Chief Norm Lipinski and his team, along with the RCMP Joint Forces Operation, have been working around the clock to bring these criminals to justice, and they will continue to do so.
In July, we strengthened our ability to respond by creating a public safety department led by General Manager charged to coordinate every available tool and support the Surrey Police Service to protect residents and businesses. We also upgraded more than 600 traffic intersection cameras to higher resolution systems to enhance overall public safety. But the scope of the problem demands continued action. As of today, Surrey Police Service is actively investigating 44 extortion files, while include 27 shootings, frightening and unacceptable.
Canada ਦੇ ਵਿੱਚ ਹਾਊਸਿੰਗ ਇੱਕ ਵੱਡਾ ਮਸਲਾ ਪਿਛਲੇ ਸਮੇਂ ਦੌਰਾਨ ਬਣਿਆ ਰਿਹਾ ਹੈ ਅਤੇ ਫੈਡਰਲ ਇਲੈਕਸ਼ਨ ਦੇ ਸਮੇਂ ਵੀ ਇਸ ਮੁੱਦੇ ਦੇ ਉੱਪਰ ਸਾਰੀਆਂ ਧਿਰਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ। ਇਸ ਸਮੇਂ ਜੋ ਸਰਵੇ ਸਾਹਮਣੇ ਆ ਰਹੇ ਨੇ, ਉਸ ਵਿੱਚ ਅਫੋਰਡੇਬਿਲਟੀ ਅਤੇ ਵਧੀ ਹੋਈ ਕਾਸਟ ਆਫ ਲਿਵਿੰਗ ਤਿੰਨ ਅਹਿਮ ਮੁੱਦਿਆਂ ਦੇ ਵਿੱਚੋਂ ਇੱਕ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਬਿਲਡ ਕੈਨੇਡਾ ਹੋਮਸ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਫੈਡਰਲ ਸਰਕਾਰ ਦੇ ਹਾਊਸਿੰਗ ਪ੍ਰੋਗਰਾਮ ਨੂੰ ਮੋਨੀਟਰ ਕਰੇਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਇਸ ਪਾਲਿਸੀ ਰਾਹੀਂ ਕੈਨੇਡਾ 'ਚ ਘਰ ਬਣਾਉਣ ਦਾ ਪ੍ਰੋਸੀਜਰ ਤੇਜ਼ ਹੋਏਗਾ, ਜਿਸ ਨਾਲ ਪ੍ਰੋਵਿੰਸਾਂ, ਟੈਰੀਟਰੀਜ਼ ਅਤੇ ਫਸਟ ਨੇਸ਼ਨਸ ਦੇ ਨਾਲ ਮਿਲ ਕੇ ਅਫੋਰਡੇਬਲ ਘਰ ਬਣਾਏ ਜਾਣਗੇ। ਇਸ ਤੋਂ ਇਲਾਵਾ ਕਮਿਊਨਿਟੀ ਹਾਊਸਿੰਗ ਵਧੇਗੀ, ਮਿਡਲ ਕਲਾਸ ਵਾਸਤੇ ਪ੍ਰਾਈਵੇਟ ਡਿਵੈਲਪਰਾਂ ਦੇ ਨਾਲ ਸਾਂਝ ਬਣੇਗੀ ਤੇ ਇਸ ਦੇ CEO ਐਨਾ ਬਾਈਲਾਓ ਹੋਣਗੇ, ਜੋ ਕਿ ਟੋਰਾਂਟੋ ਦੇ ਸਿਟੀ ਕੌਂਸਲਰ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਫੈਡਰਲ ਸਰਕਾਰ ਦੀ ਜ਼ਮੀਨ ਉੱਪਰ ਘਰਾਂ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਜਾਏਗੀ ਅਤੇ ਪਲੈਨਿੰਗ ਫੰਡ ਵੀ ਮੁਹੱਈਆ ਕਰਵਾਏ ਜਾਣਗੇ। ਫੈਡਰਲ ਸਰਕਾਰ ਵੱਲੋਂ ਇਸ ਲਈ 13 ਬਿਲੀਅਨ ਡਾਲਰ ਰੱਖੇ ਗਏ ਨੇ। ਇਸ ਫੰਡਾਂ ਤਹਿਤ ਆਟਵਾ, ਐਡਮਿੰਟਨ, ਵਿਨੀਪੈਗ, ਟੋਰਾਂਟੋ ਅਤੇ ਲੈਂਗੁਇਲ ਕਿਊਬਿਕ ਦੇ ਵਿੱਚ 4000 ਮੋਡਿਊਲਰ ਘਰ ਸਭ ਤੋਂ ਪਹਿਲਾਂ ਬਣਾਏ ਜਾਣਗੇ। ਬੇਸ਼ੱਕ ਸਰਕਾਰ ਇਸ ਨੂੰ ਅਫੋਰਡੇਬਲ ਹਾਊਸਿੰਗ ਦੇ ਲਈ ਅਹਿਮ ਦੱਸ ਰਹੀ ਹੈ, ਪਰ ਕੰਜ਼ਰਵੇਟਿਵ ਲੀਡਰ ਪੇਰੇ ਪੋਲੀਐਵ ਨੇ ਇਸ ਦੀ ਆਲੋਚਨਾ ਕੀਤੀ ਹੈ, ਜਿਨ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਕਾਰਨੀ ਸਿਰਫ ਬਿਊਰੋਕ੍ਰੇਸੀ ਵਧਾ ਰਹੇ ਨੇ, ਜਦਕਿ ਚਾਹੀਦਾ ਹੈ ਕਿ ਪਰਮਿਟ ਜਾਰੀ ਕਰਨ ਦੇ ਵਿੱਚ ਤੇਜ਼ੀ ਕੀਤੀ ਜਾਵੇ ਅਤੇ ਟੈਕਸਾਂ ਦੇ ਰੂਪ ਦੇ ਵਿੱਚ ਜੋ ਖਰਚੇ ਬਿਲਡਰਸ ਦੇ ਹੁੰਦੇ ਨੇ, ਉਹਨਾਂ ਨੂੰ ਘਟਾਇਆ ਜਾਵੇ। ਇਸ ਦੇ ਨਾਲ ਹੀ ਹਾਊਸਿੰਗ ਅਫੋਰਡੇਬਿਲਟੀ ਆ ਸਕਦੀ ਹੈ। ਜਿਨ੍ਹਾਂ ਆਖਿਆ ਕਿ ਮੌਜੂਦਾ ਜੋ ਪ੍ਰੋਗਰਾਮ ਸਰਕਾਰ ਦੇ ਵੱਲੋਂ ਲਿਆਂਦਾ ਗਿਆ, ਉਸ ਦੇ ਨਾਲ ਸਿਰਫ ਬਿਊਰੋਕ੍ਰੇਸੀ ਦਾ ਸਾਈਜ਼ ਵੱਡਾ ਹੋਏਗਾ, ਧਰਾਤਲ ਦੇ ਉੱਪਰ ਇਸ ਦਾ ਕੋਈ ਅਸਰ ਨਜ਼ਰ ਨਹੀਂ ਆਏਗਾ, ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਹਾਊਸਿੰਗ ਸਪਲਾਈ ਪ੍ਰਭਾਵਿਤ ਹੋਣ ਕਾਰਨ ਪ੍ਰਾਈਸ ਦੇ ਵਿੱਚ ਵਾਧਾ ਹੋਇਆ, ਪਰ ਬੈਂਕ ਆਫ ਕੈਨੇਡਾ ਵੱਲੋਂ ਲਗਾਏ ਗਏ ਇੰਟਰਸਟ ਰੇਟ ਅਤੇ ਅਮਰੀਕੀ ਟੈਰਿਫਸ ਦੇ ਮੱਦੇਨਜ਼ਰ ਰੀਅਲ ਸਟੇਟ ਮਾਰਕੀਟ ਪਿਛਲੇ ਲੰਮੇ ਸਮੇਂ ਤੋਂ ਸੁਸਤੀ ਦਾ ਸਾਹਮਣਾ ਕਰ ਰਹੀ ਹੈ ਅਤੇ ਮਾਹਰਾਂ ਦਾ ਮੰਨਣਾ ਹੈ ਕਿ ਜਲਦੀ ਕਿਤੇ ਮਾਰਕੀਟ ਦੇ ਸਟੈਂਡ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਪਰ ਇਸ ਦੇ ਨਾਲ ਇਹ ਚਿੰਤਾਵਾਂ ਵੀ ਵੱਧ ਗਈਆਂ ਨੇ ਕਿ ਬਹੁਤ ਸਾਰੇ ਹਾਊਸਿੰਗ ਪ੍ਰੋਜੈਕਟ ਜੋ ਕਿ ਸ਼ੁਰੂ ਹੋਣੇ ਸਨ, ਉਹਨਾਂ ਨੂੰ ਬਿਲਡਰ ਡਿਲੇ ਕਰ ਰਹੇ ਨੇ। ਖਾਸ ਕਰ ਟੋਰਾਂਟੋ ਏਰੀਆ ਦੇ ਵਿੱਚ ਕੰਡੋਮੀਨੀਅਮ ਦੇ ਜੋ ਨਵੇਂ ਯੂਨਿਟ ਬਣਨੇ ਸਨ, ਉਸ 'ਚ 60% ਦੀ ਗਿਰਾਵਟ ਹੈ, ਜਿਸ ਕਾਰਨ ਆਉਣ ਵਾਲੇ ਸਾਲਾਂ ਦੇ ਵਿੱਚ ਜਦੋਂ ਇਕਨੋਮੀ ਠੀਕ ਹੁੰਦੀ ਹੈ ਤਾਂ ਸਪਲਾਈ ਇੱਕ ਵਾਰ ਫਿਰ ਤੋਂ ਵੱਡਾ ਮੁੱਦਾ ਬਣ ਸਕਦੀ ਹੈ। ਪਰ ਫੈਡਰਲ ਸਰਕਾਰ ਇਸ ਨੂੰ ਆਪਣੇ ਪ੍ਰੋਗਰਾਮ ਦੇ ਤਹਿਤ ਹੱਲ ਕਰਨ ਦਾ ਦਾਅਵਾ ਜ਼ਰੂਰ ਕਰ ਰਹੀ ਹੈ। ਕੈਨੇਡਾ ਦੀ ਆਰਥਿਕਤਾ ਦੇ ਵਿੱਚ ਛਾਈ ਹੋਈ ਸੁਸਤੀ ਦਾ ਨਜ਼ਰ ਜਿੱਥੇ ਫੈਡਰਲ ਸਰਕਾਰ ਦਾ ਡੈਫਿਸਿਟ ਵਧਾ ਰਿਹਾ, ਉੱਥੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਉੱਪਰ ਵੀ ਇਸ ਦਾ ਅਸਰ ਸਪਸ਼ਟ ਰੂਪ 'ਚ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਅਲਬਰਟਾ ਹੋਵੇ ਜਾਂ ਬ੍ਰਿਟਿਸ਼ ਕੋਲੰਬੀਆ, ਇੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਮੁਲਾਜ਼ਮਾਂ ਦੇ ਵੱਲੋਂ ਇਸ ਵਾਰ ਕੰਟਰੈਕਟ ਰੀਨਿਊ ਹੋਣ ਸਮੇਂ ਤਨਖਾਹ ਵਾਧੇ ਦੀ ਜੋ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਮੁਹੱਈਆ ਕਰਵਾਉਣ ਤੋਂ ਪ੍ਰੋਵਿੰਸ਼ੀਅਲ ਸਰਕਾਰਾਂ ਅਸਮਰਥ ਮੁਹੱਈਆ ਦਿਖਾਈ ਦੇ ਰਹੀਆਂ ਨੇ, ਜਿਸ ਕਾਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰੋਟੈਸਟ ਵੀ ਜਾਰੀ ਹੈ। ਪਰ ਦੂਜੇ ਪਾਸੇ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਬਜਟ ਦੀ ਗੱਲ ਕੀਤੀ ਜਾਵੇ ਤਾਂ ਘਾਟਾ 11.6 ਬਿਲੀਅਨ ਡਾਲਰ ਹੋਣ ਦੀ ਉਮੀਦ ਸੀ, ਪਰ ਪਹਿਲੇ ਕੁਆਟਰਾਂ ਦੇ ਨੰਬਰਾਂ ਤੋਂ ਬਾਅਦ ਫਾਈਨੈਂਸ ਮਿਨਿਸਟਰ ਦਾ ਕਹਿਣਾ ਹੈ ਕਿ ਅਗਲੇ ਫਿਸਕਲ ਈਅਰ ਦੇ ਵਿੱਚ ਬਜਟ ਘਾਟਾ 12.6 ਬਿਲੀਅਨ ਡਾਲਰ ਤੱਕ ਹੋਣ ਦੀ ਉਮੀਦ ਹੈ, ਕਿਉਂਕਿ ਪ੍ਰੋਵਿੰਸ਼ੀਅਲ ਸਰਕਾਰ ਦਾ ਸਭ ਤੋਂ ਪਹਿਲਾਂ ਅਨੁਮਾਨ 10.9 ਬਿਲੀਅਨ ਡਾਲਰ ਦੇ ਘਾਟੇ ਦਾ ਸੀ, ਪਰ ਹੁਣ ਇਹ ਕਾਫੀ ਵਾਧਾ ਦਿਖਾਈ ਦੇ ਰਿਹਾ ਹੈ। ਕਾਰਬਨ ਟੈਕਸ ਹਟਣ ਨਾਲ ਸਰਕਾਰ ਦਾ 1.8 ਬਿਲੀਅਨ ਡਾਲਰ ਦਾ ਰੈਵਨਿਊ ਘਟਿਆ। ਇਸ ਤੋਂ ਇਲਾਵਾ ਨੈਚੁਰਲ ਗੈਸ, ਕੋਲੇ ਦੀਆਂ ਕੀਮਤਾਂ ਉਮੀਦ ਨਾਲੋਂ ਬਹੁਤ ਘੱਟ ਨੇ ਅਤੇ ਫੋਰੈਸਟ ਦੇ ਲੋ ਸਟੈਂਪੇਜ ਰੇਟ ਵੀ ਰੈਵਨਿਊ ਉੱਪਰ ਅਸਰ ਪਾ ਰਹੇ ਨੇ। ਇਸ ਤੋਂ ਇਲਾਵਾ ਘਰਾਂ ਦੀ ਸੇਲ 5.6% ਘੱਟ ਹੈ, ਜੋ ਕਿ ਫਸਟ ਟਾਈਮ ਹੋਮ ਬਾਇਰਸ ਲਈ ਤਾਂ ਚੰਗੀ ਖਬਰ ਹੈ, ਪਰ ਪ੍ਰੋਵਿੰਸ਼ੀਅਲ ਸਰਕਾਰ ਦਾ ਪ੍ਰਾਪਰਟੀ ਟਰਾਂਸਫਰ ਟੈਕਸ ਤੋਂ ਆਉਣ ਵਾਲਾ ਰੈਵਨਿਊ ਇਸ ਦੇ ਨਾਲ ਘਟਿਆ ਅਤੇ ਇਸ ਸਾਲ ਜੰਗਲਾਂ ਨੂੰ ਲੱਗੀਆਂ ਜ਼ਿਆਦਾ ਅੱਗਾਂ ਨੇ ਵੀ ਸਰਕਾਰ ਦਾ ਖਰਚਾ ਵਧਾਇਆ ਅਤੇ ਫੈਡਰਲ ਸਰਕਾਰ ਪਾਸੋਂ ਮਿਲਣ ਵਾਲੀ ਡਿਜ਼ਾਸਟਰ ਫੰਡਿੰਗ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਫਾਈਨੈਂਸ ਮਿਨਿਸਟਰ ਨੇ ਕਿਹਾ ਕਿ ਸਰਕਾਰ 1.5 ਬਿਲੀਅਨ ਡਾਲਰ ਦੇ ਖਰਚੇ ਅਗਲੇ 3 ਸਾਲਾਂ ਦੇ ਵਿੱਚ ਘਟਾ ਰਹੀ ਹੈ, ਜਿਸ ਤਹਿਤ ਇਸ ਸਾਲ 300 ਮਿਲੀਅਨ ਡਾਲਰ ਦਾ ਬਜਟ ਕੱਟ ਲਗਾਇਆ ਜਾਏਗਾ। ਸਰਕਾਰ ਵੱਲੋਂ ਐਡਵਰਟਾਈਜ਼ਮੈਂਟ ਕਾਸਟ ਘਟਾਈ ਜਾ ਰਹੀ ਹੈ। ਇਸ ਤੋਂ ਇਲਾਵਾ ਪਬਲਿਕ ਸਰਵਿਸ ਦੇ ਵਿੱਚ ਹਾਇਰਿੰਗਸ ਫਰੀਜ਼ ਕੀਤੀਆਂ ਗਈਆਂ ਨੇ ਤੇ ਪਬਲਿਕ ਸਰਵਿਸ ਦਾ ਸਾਈਜ਼ 850 ਘਟਾਇਆ ਗਿਆ ਤੇ ਬਾਕੀ ਪ੍ਰੋਗਰਾਮਾਂ ਨੂੰ ਵੀ ਸਰਕਾਰ ਦੇਖ ਰਹੀ ਹੈ, ਜਿੱਥੇ ਕੱਟ ਲਗਾ ਕੇ ਬਚਤ ਕੀਤੀ ਜਾ ਸਕਦੀ ਹੈ ਤਾਂ ਜੋ ਇਸ ਡੈਫਿਸਿਟ ਨੂੰ ਘਟਾਇਆ ਜਾ ਸਕੇ। ਫਾਈਨੈਂਸ ਮਿਨਿਸਟਰ ਨੇ ਕਿਹਾ ਕਿ ਸਰਕਾਰ ਦਾ ਫੋਕਸ ਹੈ ਕਿ ਕ੍ਰਿਟੀਕਲ ਪ੍ਰੋਗਰਾਮ ਚੱਲਦੇ ਰਹਿਣ ਅਤੇ ਇਸ ਉੱਪਰ ਫੋਕਸ ਵੀ ਲਗਾਤਾਰ ਜਾਰੀ ਰੱਖਿਆ ਜਾਵੇ। ਬ੍ਰਿਟਿਸ਼ ਕੋਲੰਬੀਆ ਦਾ ਟੋਟਲ ਕਰਜ਼ਾ 212 ਬਿਲੀਅਨ ਡਾਲਰ 2027-28 ਦੇ ਫਿਸਕਲ ਈਅਰ ਦੌਰਾਨ ਜਾਣ ਦੀ ਸੰਭਾਵਨਾ ਹੈ, ਜੋ ਕਿ ਇਸ ਵਿੱਤੀ ਸਾਲ 155 ਬਿਲੀਅਨ ਡਾਲਰ ਦੇ ਉੱਪਰ ਹੈ ਤੇ ਸਰਕਾਰ ਟੈਕਸਪੇਅਰ ਦਾ ਪੈਸਾ ਜੋ ਕਰਜ਼ਾ ਚੁੱਕਿਆ, ਉਹਦੇ ਵਿਆਜ ਦੇ ਰੂਪ 'ਚ 5 ਬਿਲੀਅਨ ਡਾਲਰ ਤੋਂ ਜ਼ਿਆਦਾ ਅਦਾ ਕਰੇਗੀ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਗੈਸ ਪ੍ਰਾਈਸ ਇੱਕ ਵਾਰ ਫਿਰ ਵਧਣ ਤੋਂ ਬਾਅਦ ਹੁਣ ਮੁੜ ਘਟਣ ਲੱਗੇ ਨੇ। ਸੋਮਵਾਰ ਨੂੰ ਰੈਗੂਲਰ ਗੈਸ ਪ੍ਰਾਈਸ 6.4% ਘਟਣ ਤੋਂ ਬਾਅਦ 1 ਡਾਲਰ 71 ਸੈਂਟ ਤੇ ਸੀ, ਪਰ ਪਿਛਲੇ ਮਹੀਨੇ ਦੇ ਮੁਕਾਬਲੇ ਇਸ ਸਮੇਂ ਗੈਸ ਪ੍ਰਾਈਸ 8 ਸੈਂਟ ਜ਼ਿਆਦਾ ਨੇ। ਮਾਹਰਾਂ ਨੇ ਦੱਸਿਆ ਕਿ ਵਾਸ਼ਿੰਗਟਨ 'ਚ ਪਾਈਪਲਾਈਨ 'ਚ ਮੇਨਟੇਨੈਂਸ ਅਤੇ ਕੈਲੀਫੋਰਨੀਆ 'ਚ ਰਿਫਾਈਨਰੀ ਬੰਦ ਹੋਣ ਕਾਰਨ ਸਪਲਾਈ ਪ੍ਰਭਾਵਿਤ ਹੋਈ ਸੀ ਅਤੇ ਕੀਮਤਾਂ ਵਧੀਆਂ ਸਨ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟ ਸਕਦੀਆਂ ਨੇ, ਕਿਉਂਕਿ ਸਪਲਾਈ ਹੁਣ ਠੀਕ ਹੋ ਰਹੀ ਹੈ। ਪਰ ਦੇਸ਼ ਵਿੱਚ ਪਿਛਲੇ ਹਫਤੇ ਐਵਰੇਜ ਗੈਸ ਪ੍ਰਾਈਸ ਰੈਗੂਲਰ $1.41 ਦੇ ਉੱਪਰ ਰਿਹਾ ਸੀ, ਪਰ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਕੈਨੇਡਾ ਦੇ ਬਾਕੀ ਹਿੱਸਿਆਂ ਦੇ ਮੁਕਾਬਲੇ ਗੈਸ ਦੀਆਂ ਕੀਮਤਾਂ ਵੈਸੇ ਵੀ 20 ਤੋਂ 30 ਸੈਂਟ ਜ਼ਿਆਦਾ ਰਹਿੰਦੀਆਂ ਨੇ ਅਤੇ ਸਪਲਾਈ ਚੇਨ ਦੇ ਵਿੱਚ ਹੋਈ ਗੜਬੜ ਦੇ ਕਾਰਨ ਇਹ $2 ਦੇ ਉੱਪਰ ਪੁੱਜ ਗਈਆਂ ਸਨ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਕੰਜ਼ਿਊਮਰ ਕਾਰਬਨ ਟੈਕਸ ਹਟਾਉਣ ਤੋਂ ਬਾਅਦ ਗੈਸ ਦੀਆਂ ਕੀਮਤਾਂ $1.50 ਤੋਂ ਹੇਠਾਂ ਵੀ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਦੇਖੀਆਂ ਗਈਆਂ ਸਨ, ਪਰ ਬਾਅਦ ਦੇ ਵਿੱਚ ਅਮਰੀਕਾ 'ਚ ਤੂਫਾਨ ਆਉਣ ਦੇ ਕਾਰਨ ਸਪਲਾਈ ਪ੍ਰਭਾਵਿਤ ਹੋਈ ਅਤੇ ਹੁਣ ਗੈਸ ਪਾਈਪਲਾਈਨ 'ਚ ਮੇਨਟੇਨੈਂਸ ਅਤੇ ਰਿਫਾਈਨਰੀ ਬੰਦ ਹੋਣ ਕਾਰਨ ਇੱਕ ਵਾਰ ਫਿਰ ਤੋਂ ਸਪਲਾਈ ਪ੍ਰਭਾਵਿਤ ਹੋਈ, ਜਿਸ ਕਾਰਨ ਗੈਸ ਦੀਆਂ ਕੀਮਤਾਂ $2 ਨੂੰ ਛੂਹ ਕੇ ਵਾਪਸ ਆਈਆਂ ਨੇ ਅਤੇ ਜੇਕਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਪਲਾਈ ਠੀਕ ਰਹਿੰਦੀ ਹੈ ਤਾਂ ਗੈਸ ਦੀਆਂ ਕੀਮਤਾਂ ਹੋਰ ਹੇਠਾਂ ਆ ਸਕਦੀਆਂ ਨੇ। ਪਰ ਜਿਵੇਂ ਸਮਰ ਖਤਮ ਹੋ ਰਹੀ ਹੈ ਅਤੇ ਆਉਣ ਵਾਲੇ ਸਮੇਂ 'ਚ ਵਿੰਟਰ ਦੇ ਵਿੱਚ ਕੈਨੇਡਾ ਨੇ ਦਾਖਲ ਹੋਣਾ, ਤਾਂ ਵਿੰਟਰ ਸਮੇਂ ਰਿਫਾਈਨਰੀਜ਼ ਦੀ ਮੇਨਟੇਨੈਂਸ ਇੱਕ ਵਾਰ ਫਿਰ ਤੋਂ ਹੁੰਦੀ ਹੈ, ਜਿਸ ਕਾਰਨ ਗੈਸ ਦੀਆਂ ਕੀਮਤਾਂ ਵੱਧਦੀਆਂ ਨੇ, ਪਰ ਹੁਣ ਇੱਕ ਵਾਰ ਰਾਹਤ ਜ਼ਰੂਰ ਮਿਲੀ ਹੈ। ਕੈਨੇਡਾ ਵਿੱਚ ਹੋਈਆਂ 45ਵੀਆਂ ਫੈਡਰਲ ਚੋਣਾਂ ਦੌਰਾਨ ਗਲਤ ਜਾਣਕਾਰੀ ਅਤੇ ਭਰਮਾਊ ਖਬਰਾਂ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਲੈਕਸ਼ਨ ਕੈਨੇਡਾ ਨੇ ਕਿਹਾ ਹੈ ਕਿ ਇਹਨਾਂ ਕੋਸ਼ਿਸ਼ਾਂ ਦਾ ਇਲੈਕਸ਼ਨ ਰਿਜ਼ਲਟ ਦੇ ਉੱਪਰ ਕੋਈ ਅਸਰ ਨਹੀਂ ਪਿਆ। ਏਜੰਸੀ ਨੇ ਆਪਣੀ ਚੋਣ ਤੋਂ ਬਾਅਦ ਜਾਰੀ ਹੋਣ ਵਾਲੀ ਰਿਪੋਰਟ 'ਚ ਦੱਸਿਆ ਕਿ ਨਾ ਤਾਂ ਏਜੰਸੀ ਨੂੰ ਅਤੇ ਨਾ ਹੀ ਕਿਸੇ ਸਿਕਿਉਰਿਟੀ ਐਂਡ ਇੰਟੈਲੀਜੈਂਸ ਨੂੰ ਇਸ ਸੰਬੰਧੀ ਕੋਈ ਵਿਦੇਸ਼ੀ ਦਖਲ ਅੰਦਾਜ਼ੀ ਬਾਰੇ ਜਾਂ ਕਿਸੇ ਸਾਈਬਰ ਹਮਲੇ ਬਾਰੇ ਜੋ ਪ੍ਰਚਾਰ ਚਲਾਇਆ ਗਿਆ, ਉਸ ਦਾ ਕੋਈ ਸਬੂਤ ਨਹੀਂ ਮਿਲਿਆ। ਪ੍ਰਭਾਵਿਤ ਵੀ ਇਲੈਕਸ਼ਨ ਇਸ ਦੇ ਨਾਲ ਨਹੀਂ ਹੋਈ। ਚੀਫ ਇਲੈਕਟੋਰਲ ਅਫਸਰ ਸਟੀਫਨ ਪੈਰੋ ਨੇ ਕਿਹਾ ਕਿ ਇਸ ਵਾਰ ਕਿਸੇ ਵੀ ਬਾਹਰਲੇ ਦੇਸ਼ ਵੱਲੋਂ ਚੋਣ ਪ੍ਰਕਿਰਿਆ 'ਚ ਦਖਲ ਦੇਣ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ ਹੈ। ਇਲੈਕਸ਼ਨ ਕੈਨੇਡਾ ਨੇ ਕਿਹਾ ਕਿ ਉਹ ਚੋਣਾਂ ਦੀ ਪਾਰਦਰਸ਼ਤਾ ਅਤੇ ਵਿਸ਼ਵਾਸਯੋਗਤਾ ਨੂੰ ਬਣਾਈ ਰੱਖਣ ਦੇ ਲਈ ਝੂਠੀ ਜਾਂ ਗਲਤ ਜਾਣਕਾਰੀ ਨੂੰ ਲੱਭ ਕੇ ਉਸ ਦਾ ਜਵਾਬ ਆਪਣੇ ਗਵਰਨਮੈਂਟ ਰਿਸੋਰਸਸ ਦੇ ਰਾਹੀਂ ਦੇਣ ਉੱਪਰ ਧਿਆਨ ਲਗਾਤਾਰ ਦੇ ਰਹੀ ਹੈ ਤੇ ਇਸ ਦੇ ਯੋਗ ਵੀ ਹੈ। ਇਸ ਵਾਰ ਚੋਣਾਂ ਦੌਰਾਨ ਸੋਸ਼ਲ ਮੀਡੀਆ ਉੱਤੇ ਵੀ ਪਹਿਲਾਂ ਨਾਲੋਂ ਜ਼ਿਆਦਾ ਸਰਗਰਮੀ ਰੱਖੀ ਗਈ ਸੀ। 2021 ਦੀ ਇਲੈਕਸ਼ਨ ਵਿੱਚ ਟੋਟਲ 1059 ਸੁਨੇਹੇ ਪੋਸਟ ਕੀਤੇ ਗਏ ਸਨ, ਉੱਥੋਂ ਇਸ ਵਾਰੀ ਇਹ ਗਿਣਤੀ ਵਧਾ ਕੇ 1531 ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਲੈਕਸ਼ਨ ਕੈਨੇਡਾ ਵੱਲੋਂ ਚੋਣਾਂ ਦੀ ਪਾਰਦਰਸ਼ਤਾ ਅਤੇ ਚੋਣ ਪ੍ਰਕਿਰਿਆ ਬਾਰੇ ਜਾਣੂ ਕਰਨ ਦੇ ਲਈ 26 ਵੀਡੀਓਜ਼ ਵੀ ਜਾਰੀ ਕੀਤੀਆਂ ਗਈਆਂ, ਜਦਕਿ 6 ਹੋਰ ਵੀਡੀਓਜ਼ ਲੋਕਾਂ ਨੂੰ ਇਹ ਦੱਸਣ ਲਈ ਸਨ ਕਿ ਕਦੋਂ, ਕਿੱਥੇ ਅਤੇ ਕਿਵੇਂ ਵੋਟ ਪਾਈ ਜਾਵੇ। ਰਿਪੋਰਟ ਵਿੱਚ ਦੱਸਿਆ ਗਿਆ ਕਿ ਇਹਨਾਂ ਸਾਰੀਆਂ ਕੋਸ਼ਿਸ਼ਾਂ ਰਾਹੀਂ ਲੋਕਾਂ 'ਚ ਚੋਣ ਪ੍ਰਕਿਰਿਆ ਬਾਰੇ ਸਹੀ ਜਾਣਕਾਰੀ ਪਹੁੰਚੀ ਹੈ ਅਤੇ ਉਹਨਾਂ ਨੂੰ ਭਰੋਸੇ ਦੇ ਵਿੱਚ ਇਹ ਵੀ ਲਿਆ ਗਿਆ ਕਿ ਮਦਦ ਇਸ ਬਾਰੇ ਮਿਲਦੀ ਰਹੇਗੀ। ਇਸ ਵਾਰੀ ਦੀ ਇਲੈਕਸ਼ਨ ਦੀ ਲਾਗਤ 570 ਮਿਲੀਅਨ ਡਾਲਰ ਸੀ, ਜੋ ਕਿ 2021 ਦੀ ਇਲੈਕਸ਼ਨ ਤੋਂ ਘੱਟ ਸੀ। ਉਸ ਸਮੇਂ 574 ਮਿਲੀਅਨ ਡਾਲਰ ਖਰਚ ਕੀਤੇ ਗਏ ਸਨ, ਕਿਉਂਕਿ ਕੈਨੇਡਾ ਦੀ ਫੈਡਰਲ ਇਲੈਕਸ਼ਨ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਪਿਛਲੇ ਸਾਲ ਕਾਫੀ ਚਰਚਾ ਦੇ ਵਿੱਚ ਰਿਹਾ ਸੀ, ਜਿਸ ਦੇ ਬਾਅਦ ਫੈਡਰਲ ਸਰਕਾਰ ਦੇ ਵੱਲੋਂ ਇੱਕ ਇੰਡੀਪੈਂਡੈਂਟ ਕਮਿਸ਼ਨ ਇਸ ਲਈ ਬਣਾਇਆ ਗਿਆ ਸੀ, ਜਿਸ ਵੱਲੋਂ ਜਾਂਚ ਪੜਤਾਲ ਤੋਂ ਬਾਅਦ ਆਪਣੀ ਰਿਪੋਰਟ ਵੀ ਸਾਂਝੀ ਕੀਤੀ ਗਈ ਸੀ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਹੈ ਅਤੇ ਪਿਛਲੇ ਸਮੇਂ ਦੌਰਾਨ ਫੈਡਰਲ ਸਰਕਾਰ ਦੇ ਵੱਲੋਂ ਸਖਤੀ ਕੀਤੀ ਗਈ ਹੈ। ਤਾਂ ਜੋ ਲੋਕ ਕੈਨੇਡਾ ਦੇ ਵਿੱਚ ਕੱਚੇ ਨੇ, ਉਹਨਾਂ ਦਾ ਭਵਿੱਖ ਕੀ ਹੋਏਗਾ, ਇਸ ਬਾਰੇ ਸੈਂਚਰਾ ਇਮੀਗ੍ਰੇਸ਼ਨ ਤੋਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ।
ਕੈਨੇਡਾ ਵਿੱਚ ਇਮੀਗ੍ਰੇਸ਼ਨ ਸੰਬੰਧੀ ਸਖਤੀ ਲਗਾਤਾਰ ਵੱਧਦੀ ਜਾ ਰਹੀ ਹੈ। ਸੈਂਚੁਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਹੋਣਾਂ ਨਾਲ ਅਸੀਂ ਗੱਲਬਾਤ ਕਰਨ ਲਈ ਆਏ ਹਾਂ ਕਿ ਕੀ ਸਿਚੁਏਸ਼ਨ ਹੈ ਇਸ ਵੇਲੇ। ਗੁਰਪ੍ਰੀਤ ਸਿੰਘ ਜੀ, ਇਹ ਸਖਤੀ ਕਿੰਨਾ ਕੁ ਚਿਰ ਹੋਰ ਰਹੂਗੀ ਲੱਗਦਾ ਜੀ?
ਇਮੀਗ੍ਰੇਸ਼ਨ ਦੇ ਹਾਲਾਤ ਦੇ ਮੁਤਾਬਕ ਤੇ ਗੌਰਮੈਂਟ ਦੇ ਕਹਿਣ ਦੇ ਮੁਤਾਬਕ ਇਹ ਜਿਹੜੀ ਹੈ ਜੀ ਇੰਨੀ ਜਲਦੀ ਇਹਦਾ ਕੋਈ ਹੱਲ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਹਿੰਦੇ ਕਿ ਓਵਰ ਪਾਪੂਲੇਸ਼ਨ ਆ ਜਿਹੜੀ ਨਾਨ ਇਮੀਗ੍ਰੈਂਟ ਦੀ ਇੱਥੇ, ਤੇ ਲੱਗਦਾ ਨਹੀਂ ਹੈ ਕਿ ਇਹਦਾ ਕੋਈ ਛੇਤੀ ਹੱਲ ਹੋਊਗਾ, ਕਿਉਂਕਿ ਕਾਫੀ ਜ਼ਿਆਦਾ ਇਹ ਚੀਜ਼ ਦੀ ਡਿਮਾਂਡ ਕੀਤੀ ਜਾ ਰਹੀ ਸੀ ਵਾਰ-ਵਾਰ ਲੋਕਾਂ ਵੱਲੋਂ, ਜਿਹੜੇ ਇੱਥੇ ਸਿਟੀਜ਼ਨ ਸੀ ਜਾਂ ਜਿਹੜੇ ਪੁਰਾਣੇ ਲੋਕ ਸੀ, ਕਿ ਇਮੀਗ੍ਰੇਸ਼ਨ ਨੂੰ ਘਟਾਇਆ ਜਾਵੇ। ਤੇ ਜਿਹੜੀ ਐਂਟੀ ਪਾਰਟੀ ਆ ਗੌਰਮੈਂਟ ਦੇ, ਜਿੱਦਾਂ ਪੀਅਰ ਪੋਲੀਵਰ ਜੀ, ਉਹ ਵੀ ਕਹਿ ਰਹੇ ਨੇ ਕਿ ਜਿਹੜੀ ਉਹ ਜਿਹੜਾ ਟੈਂਪਰੇਰੀ ਫੋਰਨ ਵਰਕਰ ਨੂੰ ਜਿਹਦਾ ਸਟਾਪ ਕਰਨਾ ਚਾਹੀਦਾ। ਤੋਂ ਲੱਗਦਾ ਨਹੀਂ ਹੈ ਕਿ ਇੰਨੀ ਛੇਤੀ ਕੋਈ ਇਹਦਾ ਹੱਲ ਹੋਊਗਾ।
ਲੋਕ ਇਹ ਕਹਿੰਦੇ ਆ ਵੀ ਹੁਣ ਬਾਹਰੋਂ ਆਉਣੇ ਘੱਟ ਗਏ ਆ, ਜਿਹੜੇ ਇੱਥੇ ਵਾਲੇ ਆ, ਚਾਹੇ ਉਹ ਵਰਕ ਪਰਮਿਟ ਵਾਲੇ ਚਾਹੇ ਸਟੂਡੈਂਟ ਆ ਦੂਜੇ, ਉਹਨਾਂ ਦੇ ਪੱਕੇ ਹੋਣ ਦੇ ਚਾਂਸ ਵੱਧ ਗਏ ਆ। ਇਹ ਕੋਈ ਗੱਲ ਹੈ ਜੀ?
ਬਿਲਕੁਲ ਨਹੀਂ ਜੀ, ਬਿਲਕੁਲ ਇੱਦਾਂ ਨਹੀਂ ਹੋਇਆ। ਇਹ ਤਾਂ ਔਖਾ ਹੀ ਕੀਤਾ ਜਾ ਰਿਹਾ, ਕਿਉਂਕਿ ਜੇ ਤੁਸੀਂ ਐਕਸਪ੍ਰੈਸ ਐਂਟਰੀ ਦੇ ਲਾਸਟ ਡਰਾਅ ਨੂੰ ਦੇਖਦੇ ਹੋ ਤਾਂ ਪਹਿਲਾਂ ਉਹ ਜਿਹੜਾ ਡਰਾਅ ਸੀ ਉਹ ਕਾਫੀ ਥੱਲੇ ਆ ਗਿਆ ਸੀ, ਪਰ ਰਾਈਟ now ਜੇ ਹੁਣ ਲੇਟੈਸਟ ਜਿਹੜਾ ਡਰਾਅ ਆਇਆ ਉਹ ਫਿਰ 534 'ਤੇ ਚਲਾ ਗਿਆ। ਜੇ ਇਹਨਾਂ ਨੇ ਇੱਥੋਂ ਵਾਲੇ ਲੋਕਾਂ ਨੂੰ ਹੀ ਪੱਕੇ ਕਰਨਾ ਹੁੰਦਾ ਤਾਂ ਸ਼ਾਇਦ ਉਹ ਡਰਾਅ ਜਿਹੜੇ ਉਹ ਥੱਲੇ ਆਉਂਦੇ, ਪਰ ਇੱਦਾਂ ਦਾ ਕੋਈ ਹਜੇ ਤੱਕ ਸਾਈਨ ਨਹੀਂ ਮਿਲ ਰਿਹਾ ਕਿ ਜਿਹੜੇ ਇੱਥੋਂ ਵਾਲੇ ਆ ਉਹਨਾਂ ਨੂੰ ਜ਼ਿਆਦਾ ਪੱਕੇ ਕਰਨ ਦੇ ਵਿੱਚ ਜਿਹੜੀ ਗੌਰਮੈਂਟ ਉਹ ਕੋਈ ਜ਼ਿਆਦਾ ਵਧੀਆ ਪ੍ਰੋਗਰਾਮ ਲੈ ਕੇ ਆ ਰਹੀ ਆ।
4 ਲੱਖ ਸਾਲ ਦਾ ਇਹ ਪੱਕਾ ਕਰਦੇ ਆ। ਅੰਦਾਜ਼ਨ ਇੱਥੇ ਕੱਚੇ ਹੈ ਕਿੰਨੇ ਕੁ ਕੈਨੇਡਾ 'ਚ?
ਜੇ ਤੇ ਆਪਾਂ ਕੁੱਲ ਗਿਣਤੀ ਜਿਹੜੀ ਸਾਰੀ ਮਿਲਾ ਲਈਏ, ਜਿਵੇਂ ਕਿ ਸਟੂਡੈਂਟਸ ਜਾਂ ਰਿਫਿਊਜੀ ਵੀ ਕੱਚਿਆਂ 'ਚ ਹੀ ਆਉਂਦੇ ਨੇ ਜਿੰਨੀ ਦੇਰ ਤੱਕ ਉਹ PR ਨਹੀਂ ਹੁੰਦੇ, ਜਾਂ ਜਿਹੜੇ ਵਰਕ ਪਰਮਿਟ 'ਤੇ ਨੇ, ਜੇ ਸਾਰਿਆਂ ਨੂੰ ਓਵਰਆਲ ਆਪਾਂ ਮਿਲਾ ਲਈਏ ਤੇ ਜਿਹੜੀ ਇਹ ਗਿਣਤੀ ਆ ਜੇ ਬਹੁਤ ਜ਼ਿਆਦਾ ਮਿਲੀਅਨਸ ਦੇ ਵਿੱਚ ਚਲੀ ਜਾਂਦੀ ਆ।
ਹਾਂਜੀ, ਜਿਹੜੇ ਪੀਆਰ ਨੇ
ਪਰ ਜੇ ਆਪਾਂ ਇਕੱਲੇ ਸਟੂਡੈਂਟਸ ਦੀ ਗੱਲ ਕਰੀਏ ਤੇ ਉਹ ਤਕਰੀਬਨ 1.5 ਦੇ ਕਰੀਬ, ਮਤਲਬ ਕਿ 1.5 ਮਿਲੀਅਨ ਦੇ ਕਰੀਬ ਜਿਹੜੇ ਉਹ ਸਟੂਡੈਂਟ ਇੱਥੇ ਹੈਗੇ ਨੇ।
ਤੇ ਜਿਹੜੇ ਵਰਕਰ ਨੇ ਇਹ ਕਿੰਨੇ ਕੁ ਹੋਣਗੇ ਅੰਦਾਜ਼ਾ ਜੀ? 2-4 ਮਿਲੀਅਨ?
ਹਾਂਜੀ, ਇਹਦੇ ਕਰੀਬ ਹੋਣਗੇ ਜੀ, ਜ਼ਿਆਦਾ ਵੀ ਹੋ ਸਕਦੇ ਆ, ਕਿਉਂਕਿ ਇਹਨਾਂ ਦੀ ਗਿਣਤੀ ਨਹੀਂ ਆਉਂਦੀ। ਜਦੋਂ ਜਿਵੇਂ ਹੁਣ ਇਹਨਾਂ ਨੇ PR ਦੇਣੀ ਹੁੰਦੀ ਆ, ਉਹਦੀ ਇੱਕ ਗਿਣਤੀ ਹੁੰਦੀ ਆ ਕਿ ਸਰਕਾਰ ਨੇ 4 ਲੱਖ ਨੂੰ PR ਦੇਣੀ ਆ ਜਾਂ ਇੰਨੇ ਹੀ ਬੰਦਿਆਂ ਨੂੰ ਇੱਥੇ ਪੱਕੇ ਕਰਨਾ। ਪਰ ਜੇ ਕਿਸੇ ਨੂੰ ਇਹਨਾਂ ਨੇ ਟੈਂਪਰੇਰੀ ਫੋਰਨ ਵਰਕਰ 'ਤੇ ਲੈ ਕੇ ਆਉਣਾ ਆ ਟੈਂਪਰੇਰੀ ਤੌਰ 'ਤੇ, ਤੇ ਉਹਦੀ ਗਿਣਤੀ ਨਹੀਂ ਹੁੰਦੀ।
ਇਹਨਾਂ ਦੇ ਜਿਹੜਾ ਇੱਕ ਸਟੂਡੈਂਟ ਆ, 12ਵੀਂ ਕਰਕੇ ਆ ਗਿਆ, ਪੜ੍ਹਾਈ ਪੂਰੀ ਕਰ ਲਈ ਉਹਨੇ 2 ਸਾਲ, ਉਸ ਤੋਂ ਬਾਅਦ 1 ਸਾਲ ਕੰਮ ਕਰ ਲਿਆ, ਚੰਗੇ ਉਹ ਨੰਬਰ ਲੈ ਲਿਆ ਆਈਲੈਟਸ ਦੇ ਵਿੱਚੋਂ 7-7 ਲੈ ਲਏ, ਉਹਦੇ ਕਿੰਨੇ ਕੁ ਚਾਂਸ ਆ, ਪੁਆਇੰਟ ਕਿੰਨੇ ਕੁ ਬਣਦੇ ਤੇ ਪੱਕੇ ਹੋਣ ਦੇ ਜੀ?
ਅੱਜ ਕੱਲ੍ਹ ਦੇ ਹਾਲਾਤਾਂ ਦੇ ਮੁਤਾਬਕ ਜੇ ਕੋਈ ਸਟੂਡੈਂਟ ਇੰਡੀਆ ਤੋਂ ਪਲੱਸ 2 ਕਰਕੇ ਆਇਆ ਤੇ ਇੱਥੇ 2 ਸਾਲ ਦਾ ਡਿਪਲੋਮਾ ਕੀਤਾ ਤੇ 1 ਸਾਲ ਕੰਮ ਕਰਨ ਦੇ ਬਾਅਦ ਜੇ ਉਹਦੇ ਕੋਲ 8777 ਬੈਂਡ ਹੈਗੇ ਆ ਤੇ ਉਹਦਾ ਸਿਰਫ ਸਿਰਫ 425 ਸਕੋਰ ਬਣਦਾ। ਪਰ ਜੇ ਅੱਜ ਦੇ ਹਾਲਾਤ ਤੁਸੀਂ ਦੇਖੋ ਤਾਂ ਸਕੋਰ ਜਿਹੜਾ ਉਹ 534 ਦੇ ਉੱਤੇ ਆ।
ਤੇ ਜੇ ਤੇ ਕੋਈ ਟ੍ਰੇਡ ਬੇਸਡ ਡਰਾਅ ਦੇ ਵਿੱਚ ਜਾਂ ਹੈਲਥ ਕੇਅਰ ਕੈਟਾਗਰੀ ਦੇ ਵਿੱਚ ਚਲੇ ਜਾਏਗਾ, ਫਿਰ ਤੇ ਸ਼ਾਇਦ ਉਹ 3-4 ਸਾਲ ਬਾਅਦ ਪੱਕਾ ਹੋ ਜਾਵੇ। ਪਰ ਜੇ ਉਸ ਤਰ੍ਹਾਂ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ ਆ ਤੇ ਨਾ ਹੀ ਕੋਈ ਇੱਦਾਂ ਦੀ ਐਕਸਪ੍ਰੈਸ ਐਂਟਰੀ ਦਾ ਕੋਈ ਇਹੋ ਜਿਹਾ ਡਰਾਅ ਆ ਜਿਹੜਾ ਉਹ ਅੱਜ ਦੇ ਦਿਨ ਤੱਕ 450 ਤੋਂ ਥੱਲੇ ਹੋਵੇ।
ਜਿਹੜੇ ਸਟੂਡੈਂਟ ਬਾਹਰੋਂ ਆ ਰਹੇ ਆ, ਉਹਨਾਂ ਦੀ ਗਿਣਤੀ ਘਟਾ ਦਿੱਤੀ ਗਈ, ਹੁਣ ਵੀਜ਼ੇ ਕੁਝ ਰਿਫਿਊਜ਼ ਵੀ ਹੋ ਰਹੇ?
ਬਹੁਤ ਜ਼ਿਆਦਾਤਰ ਵੀਜ਼ੇ ਰਿਫਿਊਜ਼ ਹੋ ਰਿਹਾ ਜੀ। ਲਾਸਟ ਜਿਹੜੀ ਇਹਨਾਂ ਨੇ ਗੌਰਮੈਂਟ ਨੇ ਇਹਨਾਂ ਨੇ ਡਾਟਾ ਕੱਢਿਆ ਸੀ, ਉਹਦੇ ਵਿੱਚ 35% ਜਿਹੜੀ ਕਟੌਤੀ ਕੀਤੀ ਗਈ ਆ। ਉਹ ਜਿਹੜੀ ਕਟੌਤੀ ਉਹ ਸਪੈਸ਼ਲੀ ਤੌਰ 'ਤੇ ਉਹ ਜ਼ਿਆਦਾਤਰ ਦੇਖਿਆ ਜਾਵੇ ਤੇ ਉਹ ਚਾਈਨਾ ਅਤੇ ਇੰਡੀਆ ਦੇ ਉੱਤੇ ਲੱਗੀ ਆ, ਕਿਉਂਕਿ ਉੱਥੋਂ ਦੀ ਪਾਪੂਲੇਸ਼ਨ ਜਿਹੜੀ ਉਹ ਵਧੇਰੇ ਇੱਥੇ ਸਟੂਡੈਂਟ ਵੀਜ਼ੇ 'ਤੇ ਆਉਂਦੀ ਸੀ ਅਤੇ ਉਹਨਾਂ ਨੂੰ ਹੀ ਜ਼ਿਆਦਾ ਕੱਟ ਲੱਗਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਓਕੇ ਜੀ, ਧੰਨਵਾਦ।
ਦੋਸਤੋ, ਗੁਰਪ੍ਰੀਤ ਸਿੰਘ ਹੁਣੀ ਸੈਂਚਰਾ ਇਮੀਗ੍ਰੇਸ਼ਨ ਸਰੀ ਤੋਂ ਅਸੀਂ ਗੱਲਬਾਤ ਕੀਤੀ ਆ ਤੇ ਕੋਈ ਹੋਰ ਜਾਣਕਾਰੀ ਤੁਸੀਂ ਇਹਨਾਂ ਦੇ ਨਾਲ ਵੀ ਕੰਟੈਕਟ ਕਰ ਸਕਦੇ ਹੋ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਅਗਲੇ ਸਾਲ ਯਾਨੀ 2026 ਦੇ ਅਖੀਰ ਤੱਕ ਅਲਬਰਟਾ ਦੇ ਵਿੱਚ ਜਿਹੜਾ ਡਰਾਈਵਰ ਲਾਇਸੈਂਸ ਹੋਵੇਗਾ ਤੁਹਾਡੇ ਕੋਲ, ਉਹਦੇ ਉੱਤੇ ਤੁਹਾਡੇ ਸਿਟੀਜ਼ਨਸ਼ਿਪ ਦੇ ਮਾਰਕਰ ਹੋਣਗੇ ਔਰ ਨਾਲ ਦੀ ਨਾਲ ਹੈਲਥ ਕੇਅਰ ਕਾਰਡ ਦਾ ਨੰਬਰ ਵੀ ਉਹਦੇ ਤੇ ਹੋਵੇਗਾ। ਜੀ ਹਾਂ, ਤੁਸੀਂ ਠੀਕ ਸੁਣਿਆ, 2026 ਦੇ ਅਖੀਰ ਵਿੱਚ ਤੁਹਾਡੇ ਡਰਾਈਵਰ ਲਾਇਸੈਂਸ ਦੇ ਉੱਤੇ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਮਾਰਕਰ ਹੋਣਗੇ ਔਰ ਨਾਲ ਦੀ ਨਾਲ ਅਲਬਰਟਾ ਹੈਲਥ ਕੇਅਰ ਦਾ ਨੰਬਰ ਵੀ ਹੋਵੇਗਾ। ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਦੱਸਿਆ ਕਿ ਅਸੀਂ ਜਿਹੜਾ ਇਹ ਐਫੀਸ਼ੀਐਂਸੀ ਲਈ ਕਰ ਰਹੇ ਹਾਂ ਔਰ ਬਿਹਤਰੀ ਲਈ ਕਰ ਰਹੇ ਹਾਂ। ਉਹ ਕਹਿੰਦੇ ਵੀ ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਨਾ ਤੁਹਾਨੂੰ ਬਾਹਲੇ ਸਾਰੇ ਕਾਰਡ ਜਿਹੜੇ ਆਪਣੇ ਨਾਲ ਨਹੀਂ ਲੈ ਕੇ ਤੁਰਨਾ ਪਏਗਾ ਔਰ ਖਾਸ ਕਰਕੇ ਜਿਹੜਾ ਇਸ਼ਾਰਾ ਹੋ ਰਿਹਾ ਉਹ ਹੈ ਵੀ ਬੰਦੇ ਨੂੰ ਜਦੋਂ ਪ੍ਰੂਵ ਕਰਨਾ ਹੁੰਦਾ ਵੀ ਮੈਂ ਕੈਨੇਡੀਅਨ ਸਿਟੀਜ਼ਨ ਆ, ਤੇ ਉਹ ਅੱਗੇ ਹੱਥ ਚੱਕ ਕੇ ਦੱਸ ਦਿੰਦਾ ਸੀ ਵੀ ਮੈਂ ਕੈਨੇਡੀਅਨ ਸਿਟੀਜ਼ਨ ਆ, ਤੇ ਦੂਸਰਾ ਬੰਦਾ ਯਕੀਨ ਕਰਦਾ ਸੀ। ਪਰ ਹੁਣ ਉਹ ਕਹਿੰਦੇ ਵੀ ਜਿਹੜੇ ਕੋਲ ਸਿਟੀਜ਼ਨਸ਼ਿਪ ਹੋਵੇਗੀ, ਉਹ ਜਦੋਂ ਉਹਦਾ ਡਰਾਈਵਰ ਲਾਇਸੈਂਸ ਲੈਣ ਜਾਂਦਾ, ਉੱਥੇ ਉਹਦੇ ਉਹ ਮਾਰਕਰ ਲਾਤਾ ਜਾਏਗਾ, ਨਾ ਕਿ ਉਹਦਾ ਨੰਬਰ ਨਹੀਂ ਲਿਖਣਾ, ਸਿਰਫ ਮਾਰਕਰ ਹੋਣਗੇ ਜਿਹਦੇ ਤੋਂ ਪਤਾ ਲੱਗ ਜਾਏਗਾ ਕੋਡ ਤੋਂ ਕਿ ਇਹ ਬੰਦਾ ਕੈਨੇਡੀਅਨ ਸਿਟੀਜ਼ਨ ਆ। ਐਨਡੀਪੀ ਪਾਰਟੀ ਦੀ ਜਿਹੜੀ ਹੈ ਜੀ ਲਿਜ਼ੈਤ ਤਾਸਦਾ ਹੁਰੀ, ਸ਼ੈਡੋ ਮਿਨਿਸਟਰ ਨੇ ਇਮੀਗ੍ਰੇਸ਼ਨ ਦੇ ਔਰ ਮਲਟੀਕਲਚਰਲਿਜ਼ਮ ਦੇ, ਉਹ ਕਹਿੰਦੇ ਵੀ ਇਹ ਇੱਕ ਕਿਸਮ ਦਾ ਨਵੀਂ ਬਿਊਰੋਕ੍ਰੇਸੀ ਕ੍ਰੀਏਟ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਉਹ ਕਹਿੰਦੇ ਵੀ ਜਦੋਂ ਹੁਣ ਹਰੇਕ ਬੰਦਾ ਆਪਣਾ ਡਰਾਈਵਰ ਲਾਇਸੈਂਸ ਰੀਨਿਊ ਕਰਾਉਣ ਜਾਏਗਾ ਤੇ ਉਹਨੂੰ ਜਾਂ ਤਾਂ ਪੁਰਾਣਾ ਆਪਣਾ ਬਰਥ ਸਰਟੀਫਿਕੇਟ ਲੱਭਣਾ ਪਊਗਾ ਜਾਂ ਸਿਟੀਜ਼ਨਸ਼ਿਪ ਵਾਲਾ ਜਿਹੜਾ ਕਾਰਡ ਆ ਉਹ ਲੱਭਣਾ ਪਏਗਾ। ਉਹ ਕਹਿੰਦੇ ਐਵੇਂ ਖਾਮਖਾ ਜਿਹੜੀ ਆ ਬਿਊਰੋਕ੍ਰੇਸੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਵੀ ਇਹਦਾ ਕੋਈ ਫਾਇਦਾ ਨਹੀਂ ਹੋਣਾ। ਜਦੋਂ ਕਿ ਅਲਬਰਟਾ ਸਰਕਾਰ ਕਹਿ ਰਹੀ ਵੀ ਅਸੀਂ ਆਟਵਾ ਦੇ ਨਾਲ ਵੀ ਕੰਸਲਟ ਇਸ ਗੱਲ ਦੇ ਕੀਤਾ ਸੀ। ਜਦੋਂ ਅਸੀਂ ਆਟਵਾ ਨੂੰ ਇਹ ਗੱਲ ਪੁੱਛੀ ਕਿ ਭਾਈ ਇਸ ਤਰ੍ਹਾਂ ਅਸੀਂ ਕਰਨਾ ਚਾਹੁੰਦੇ ਆ ਵੀ ਇੱਕੋ ਹੀ ਕਾਰਡ ਦੇ ਉੱਤੇ ਸਾਰੀ ਜਿਹੜੀ ਇਨਫੋਰਮੇਸ਼ਨ ਹੋਵੇ ਵਿਅਕਤੀ ਦੀ। ਤਾਂ ਉਹ ਕਹਿੰਦੇ ਵੀ ਉਹਨਾਂ ਕੋਲ ਹੋਰ ਕੋਈ ਐਗਜ਼ਾਮਪਲ ਨਹੀਂ ਸੀ ਹੈ ਤੇ ਸਾਨੂੰ ਇਹ ਫੇਰ ਕਰਨਾ ਪਿਆ ਵੀ ਅਸੀਂ ਕਿਹਾ ਵੀ ਇਹ ਜ਼ਰੂਰ ਕੀਤਾ ਜਾਏਗਾ ਔਰ ਇਹ ਆਉਂਦੇ ਸਮੇਂ 'ਚ ਕੀਤਾ ਜਾਏਗਾ। ਇੱਕ ਇਹਦਾ ਫਾਇਦਾ ਉਹ ਹੋਰ ਦੱਸ ਰਿਹਾ ਜੀ ਵੀ ਜਦੋਂ ਵੀ ਕੋਈ ਅਲਬਰਟਾ ਨੇ ਕਿਸੇ ਬੈਨੀਫਿਟ ਵਗੈਰਾ ਲਈ ਉਹ ਕਹਿੰਦੇ ਅਪਲਾਈ ਕਰਨਾ ਹੋਏਗਾ ਤੇ ਉਹਨੂੰ ਇਹ ਕਾਰਡ ਦਿਖਾਲ ਕੇ ਹੀ ਕੰਮ ਚੱਲ ਜਾਏਗਾ। ਪਰ NDP ਵਾਲੇ ਕਹਿੰਦੇ ਜੀ ਵੀ ਸਿਟੀਜ਼ਨਸ਼ਿਪ ਨੂੰ ਸਿਰਫ ਇੱਕ VOTING ਵੇਲੇ ਹੀ ਵੱਧ ਅਧਿਕਾਰ ਆ, ਬਾਕੀ ਬੈਨੀਫਿਟ ਤਾਂ ਸਾਰਿਆਂ ਨੂੰ ਸੇਮ ਹੀ ਨੇ। ਸੋ ਉਹ ਆਪਣਾ ਪੱਖ ਦੱਸ ਰਹੇ ਨੇ, ਪਰ ਅਲਬਰਟਾ ਸਰਕਾਰ ਕਹਿੰਦੀ ਵੀ ਅਗਲੇ ਸਾਲ ਤੋਂ ਜਿਹੜਾ ਜੀ ਟੁਵਰਡਸ the and 2026 ਦੇ ਤੁਹਾਨੂੰ ਇਹ ਨਵਾਂ ਜਿਹੜਾ ਡਰਾਈਵਰ ਲਾਇਸੈਂਸ ਆ ਉਹ ਮਿਲੇਗਾ, ਜਿਹਦੇ ਉੱਤੇ ਤੁਹਾਡੇ ਅਲਬਰਟਾ ਹੈਲਥ ਕਾਰਡ ਦੀ ਇਨਫੋਰਮੇਸ਼ਨ ਹੋਏਗੀ ਔਰ ਨਾਲ ਦੀ ਨਾਲ ਜਿਹੜੀ ਦੂਸਰੀ ਇਨਫੋਰਮੇਸ਼ਨ ਸਿਟੀਜ਼ਨਸ਼ਿਪ ਦੀ ਹੋਏਗੀ। ਔਰ ਇੱਥੋਂ ਤੱਕ ਉਹ ਕਹਿੰਦੇ ਵੀ ਅਲਬਰਟਾ ਦੇ ਵਿੱਚ ਪਹਿਲਾਂ ਹੀ ਨਾ 5,30,000 ਕਾਰਡ ਜਿਹੜੇ ਆ, ਉਹ ਜਿੰਨੇ ਇੱਥੇ ਬੰਦੇ ਰਹਿੰਦੇ ਉਹਨਾਂ ਨੰਬਰਾਂ ਨਾਲੋਂ 5,30,000 ਜ਼ਿਆਦਾ ਆ। ਸੋ ਪ੍ਰੀਮੀਅਰ ਕਹਿੰਦੀ ਵੀ ਇਹ ਇੱਦਾਂ ਲੱਗਦਾ ਵੀ ਜਿਵੇਂ ਹਾਫ ਮਿਲੀਅਨ ਲੋਕ ਜਿਹੜੇ ਆ ਉਹ ਕਾਰਡ ਉੱਦਾਂ ਹੀ ਤੁਰੇ ਫਿਰਦੇ ਆ, ਹੋ ਸਕਦਾ ਵੀ ਉਹਨਾਂ ਦਾ ਮਿਸਯੂਜ਼ ਕੀਤਾ ਜਾ ਰਿਹਾ ਹੋਵੇ ਵੀ ਉਹ ਵੀ ਇਹਦੇ ਨਾਲ ਬੰਦ ਹੋ ਜਾਏਗਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫੈਡਰਲ ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਬਿੱਲ C5 ਪਾਸ ਕਰਵਾਇਆ ਗਿਆ। ਇਸ ਤਹਿਤ ਪਹਿਲੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ ਕਿ ਕਿਹੜੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਧਰਾਤਲ ਦੇ ਉੱਪਰ ਉਤਾਰਿਆ ਜਾਏਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਪ੍ਰੋਜੈਕਟ ਹੋਰ ਵੀ ਐਲਾਨੇ ਜਾਣੇ ਨੇ। ਇਸ ਦੇ ਨਾਲ ਸਰਕਾਰ ਦੇ ਖਰਚੇ ਅਤੇ ਡੈਫਿਸਿਟ ਵਧਣ ਦੀਆਂ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ। ਪਰ ਇਹ ਪ੍ਰੋਜੈਕਟ ਕਿਉਂ ਜ਼ਰੂਰੀ ਨੇ, ਇਸ ਬਾਰੇ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਜ਼ਰੂਰੀ ਮਸਲਾ ਹੈਗਾ ਉਹ ਸਾਡੇ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਵਧੀਆ ਹੋਵੇ, ਉਹਨਾਂ ਨੂੰ ਜੌਬਸ ਮਿਲਣ, ਹਾਈ ਪੇਇੰਗ ਜੌਬ ਜਿਹੜੀਆਂ ਨੇ ਉਹ ਕ੍ਰੀਏਟ ਹੋਵੇ, ਇਕਨੋਮਿਕ ਅਪਰਚੂਨਿਟੀ ਕ੍ਰੀਏਟ ਹੋਵੇ, ਕਿਉਂਕਿ ਅਸੀਂ ਇਸ ਵੇਲੇ ਇਕਨੋਮੀ, ਸੋ ਉਹਦੇ ਲਈ ਜਿਹੜਾ ਹੈਗਾ ਇਸ ਵੇਲੇ ਬੜਾ ਜ਼ਰੂਰੀ ਹੈਗਾ ਕਿ ਅਸੀਂ ਜਿਹੜੇ ਵੱਡੇ ਮੈਗਾ ਪ੍ਰੋਜੈਕਟਸ ਜਿਹੜੇ ਨੇ, ਜਿਹੜੇ ਵੱਡੀਆਂ ਗਿਣਤੀ ਦੇ ਵਿੱਚ ਜੌਬਸ, ਇਕਨੋਮਿਕ ਜਿਹੜੀਆਂ ਨੇ ਐਕਟੀਵਿਟੀ ਜਿਹੜੀ ਆ ਉਹ ਕ੍ਰੀਏਟ ਕਰਨ, ਉਹ ਬਹੁਤ ਜ਼ਰੂਰੀ ਸੀ। ਇਸੇ ਕਰਕੇ ਬਿੱਲ C5 ਲਿਆਂਦਾ। ਔਰ ਉਹਦੇ ਵਿੱਚ ਜਿਹੜਾ ਸੀਗਾ ਇੱਕ ਗੁੱਡ ਗੱਲ ਹੈਗੀ ਆ ਕਿ ਉਸ ਵੇਲੇ ਕੰਜ਼ਰਵੇਟਿਵ ਪਾਰਟੀ, ਕਿਉਂਕਿ PR ਆਪ ਤਾਂ ਨਹੀਂ ਸੀ ਹਾਊਸ 'ਚ, ਪਰ ਉਹਨਾਂ ਦੀ ਪਾਰਟੀ ਨੇ ਉਹਨੂੰ ਸਪੋਰਟ ਕੀਤਾ, ਇਹ ਵਧੀਆ ਕਦਮ ਸੀ। ਔਰ ਅੱਜ ਜਿਹੜਾ ਹੈਗਾ ਕਿ ਜਦੋਂ ਉਹ C5 ਜਿਹੜਾ ਸੀ ਉਹ ਪਾਸ ਹੋਇਆ, ਉਹਦਾ ਐਕਸ਼ਨ ਕੀ ਹੋਇਆ ਕਿ ਵੱਡੇ ਪ੍ਰੋਜੈਕਟਸ ਨੂੰ ਡੀਲ ਕਰਨ ਲਈ, ਅਪਰੂਵਲ ਲਈ ਉਹਨਾਂ ਦਾ ਆਫਿਸ ਵੀ ਖੋਲ੍ਹਣਾ ਸੀ। ਉਹ ਅਲਬਰਟਾ ਦੇ ਵਿੱਚ ਆਫਿਸ ਖੋਲ੍ਹਿਆ ਔਰ ਇੱਕ ਬਹੁਤ ਇੰਟੈਲੀਜੈਂਟ ਜਿਹੜੀ ਐਗਜ਼ੈਕਟਿਵ ਹੈਗੀ ਹੈ ਲੇਡੀ, ਉਹਨੂੰ ਲੈ ਕੇ ਆਂਦਾ ਜਿਹਨੇ ਉਹਨੂੰ ਹੈੱਡ ਕਰਨਾ। ਔਰ ਉਹਦੇ ਨਾਲ ਇਕੱਲਾ ਇਹੀ ਨਹੀਂ, ਹੁਣ ਸਾਡੀ ਉੱਥੇ ਕਾਕਸ ਮੀਟਿੰਗ ਵੀ ਜਿਹੜੀ ਸੀਗੀ ਐਡਮਿੰਟਨ ਸੀਗੀ, ਉੱਥੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਨੇ ਉਹ ਵੱਡੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਦਾ ਐਲਾਨ ਕੀਤਾ। ਔਰ ਉਹਦੇ ਵਿੱਚ ਇੱਕ ਖੁਸ਼ੀ ਦੀ ਗੱਲ ਇਹ ਹੋਈ ਕਿ ਜਿਹੜੇ ਪ੍ਰੀਮੀਅਰ ਅਲਬਰਟਾ ਦੇ ਹਮੇਸ਼ਾ ਹੀ ਕ੍ਰਿਟੀਕਲ ਸੀਗੇ, ਹਮੇਸ਼ਾ ਹੀ ਸਾਨੂੰ ਜਿਹੜਾ ਸੀ ਮਾੜਾ ਕਹਿੰਦੇ ਸੀ, ਉਹ ਇਹ ਕਹਿੰਦੇ ਨੇ ਵੀ ਇੱਕ ਬਹੁਤ ਵਧੀਆ ਕਦਮ ਜਿਹੜਾ ਹੈਗਾ ਲਿਬਰਲ ਪਾਰਟੀ ਨੇ ਔਰ ਜਿਹੜੇ ਨੇ ਪ੍ਰਾਈਮ ਮਿਨਿਸਟਰ ਕਾਰਨੀ ਔਰ ਉਹਨਾਂ ਨੇ ਚੱਕਿਆ ਕਿ ਜਿਹੜੇ ਵੱਡੇ ਪ੍ਰੋਜੈਕਟ, ਚਾਹੇ ਉਹ LNG ਦਾ ਪ੍ਰੋਜੈਕਟ ਹੋਵੇ, ਚਾਹੇ ਉਹ ਨਿਊਕਲੀਅਰ ਪ੍ਰੋਜੈਕਟ ਦੀ ਗੱਲ ਕਰ ਲਓ, ਚਾਹੇ ਪੋਰਟਸ ਨੂੰ ਜਿਹੜਾ ਵਾ ਵਧਾਉਣ ਦੀ, ਵੱਡੇ ਕਰਨ ਦੀ ਗੱਲ ਕਰ ਲਓ, ਚਾਹੇ ਜਿਹੜੀ ਆ ਟ੍ਰੇਨ ਜਿਹੜੀ ਹੈਗੀ ਮੌਂਟਰੀਅਲ ਤੋਂ ਲੈ ਕੇ ਟੋਰਾਂਟੋ ਕੋਰੀਡੋਰ ਤੱਕ ਜਾਣ ਦੀ ਗੱਲ ਕਰ ਲਓ। ਜਦੋਂ ਇਹ ਵੱਡੇ ਪ੍ਰੋਜੈਕਟਸ ਦੀ ਆਪਾਂ ਜਦੋਂ ਗੱਲ ਕਰਦੇ ਹੈਗੇ ਆ, ਇਹਨਾਂ ਦੀ ਲੋੜ ਸੀ। ਔਰ ਇੰਨੀ ਵੱਡੀ ਗਿਣਤੀ 'ਚ ਜਿਹੜਾ ਪਹਿਲਾ ਬੈਚ ਆਫ ਪ੍ਰੋਜੈਕਟਸ ਜਿਹੜੇ ਨੇ ਉਹ ਕੀਤੇ ਆ, ਇਹਦੇ ਨਾਲ ਥਾਊਜ਼ੈਂਡਸ ਆਫ ਜੌਬ ਜਿਹੜੀਆਂ ਕ੍ਰੀਏਟ ਹੋਣਗੀਆਂ, ਇਕਨੋਮਿਕ ਅਪਰਚੂਨਿਟੀਜ਼ ਕ੍ਰੀਏਟ ਹੋਣਗੀਆਂ। ਔਰ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ, ਅਸੀਂ ਕਿਸੇ ਹੋਰ ਦੇਸ਼ 'ਤੇ ਨਿਰਭਰ ਹੋਣ ਨਾਲੋਂ ਆਪਣੇ ਦੇਸ਼ 'ਤੇ ਨਿਰਭਰਤਾ ਜਿਹੜੀ ਆ ਉਹ, ਇਨਫੈਕਟ ਦੂਜੇ ਦੇਸ਼ ਜਿਹੜੇ ਨੇ ਉਹ ਸਾਡੇ 'ਤੇ ਨਿਰਭਰ ਹੋਣਗੇ। ਕਿਉਂ? LNG ਦਾ ਪ੍ਰੋਜੈਕਟ ਆਲਰੇਡੀ ਪਹਿਲਾ ਫੇਜ਼ ਜਿਹੜਾ ਉਹ ਚੱਲ ਪਿਆ ਔਰ ਦੂਸਰਾ ਫੇਜ਼ ਜਿਹੜਾ ਹੁਣ ਅਨਾਉਂਸ ਕੀਤਾ, ਜਦੋਂ ਉਹ ਚੱਲਦਾ ਤਾਂ ਏਸ਼ੀਆ ਵਰਗੀਆਂ ਕੰਟਰੀਜ਼ ਔਰ ਇੰਡੀਆ ਵਰਗੇ ਲੋਕ, ਕੰਟਰੀਆਂ ਜਿਹੜੀਆਂ ਉਹ ਤਰਸਦੀਆਂ ਹੈਗੀਆਂ ਕਿ ਸਾਨੂੰ ਜਿਹੜੇ ਹੈਗੇ ਨੇ ਇਹ ਰਿਸੋਰਸਸ ਇਸ ਵੇਲੇ ਲੋੜ ਹੈਗੀ। ਸਪੈਂਡਿੰਗ ਜਿਹੜੀ ਹੈਗੀ ਆ ਉਹ ਘਟੂਗੀ, ਇਹ ਪੱਕਾ ਹੈਗਾ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਕਿਹਾ ਹੈਗਾ ਕਿ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਅਕਾਊਂਟੇਬਲ ਹੋਣਾ ਪੈਣਾ ਔਰ ਟਰਾਂਸਪੇਰੈਂਟ ਹੋਣਾ ਪੈਣਾ ਔਰ ਜਿਹੜੀ ਹੈਗੀ ਸਪੈਂਡਿੰਗ ਉਹ ਘਟਾਉਣੀ ਪੈਣੀ। ਔਰ ਦੂਸਰੇ ਪਾਸੇ ਜੇ ਅਸੀਂ ਇਕਨੋਮਿਕ ਅਪਰਚੂਨਿਟੀਜ਼ ਕ੍ਰੀਏਟ ਕਰਨੀਆਂ ਤਾਂ ਉਹ ਇਨਵੈਸਟਮੈਂਟਸ ਕਰਨੀਆਂ ਪੈਣਗੀਆਂ। ਉਹ ਇਨਵੈਸਟਮੈਂਟਸ ਜਦੋਂ ਕਰਾਂਗੇ ਤਾਂ ਹੀ ਸਾਡੇ ਯੰਗ ਬੱਚੇ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਜਦੋਂ ਪ੍ਰੋਜੈਕਟ ਚੱਲਣਗੇ। ਸੋ ਉਹਨਾਂ ਦੇ ਲਈ ਡੈਫੀਸਿਟ ਜਿਹੜਾ ਹੈਗਾ ਇਹ ਲਾਜ਼ਮੀ ਆ। ਕੋਈ ਹੋਰ ਤਰੀਕਾ ਤਾਂ ਹੈ ਨਹੀਂ ਗੌਰਮੈਂਟ ਕੋਲ, ਐਸਾ ਤਾਂ ਹੈ ਨਹੀਂ, ਕਿਉਂਕਿ ਗੌਰਮੈਂਟ ਟੈਕਸ ਨਹੀਂ ਲਾਉਣਾ ਚਾਹੁੰਦੀ, ਕਿਉਂਕਿ ਆਮ ਸਧਾਰਨ ਬੰਦਾ ਇਸ ਵੇਲੇ ਟੈਕਸੇਸ਼ਨ ਅਫੋਰਡ ਨਹੀਂ ਕਰਦਾ। ਇਨਫੈਕਟ ਅਸੀਂ ਉਹਨਾਂ ਨੂੰ ਟੈਕਸ ਬ੍ਰੇਕ ਜਿਹੜੀ ਆ ਉਹ ਦਿੱਤੀ ਆ ਕੇ, ਔਰ ਫਸਟ ਟਾਈਮ ਹੋਮ ਬਾਇਰ ਸੀ, ਉਹਨਾਂ ਨੂੰ 50,000 GST ਜਿਹੜਾ ਹੈਗਾ ਰਿਬੇਟ ਜਾਂ ਕ੍ਰੈਡਿਟ ਦਿੱਤਾ ਹੈਗਾ ਤਾਂ ਕਿ ਬੱਚੇ ਜਿਹੜੇ ਸਾਡੇ ਉਹ ਆਪਦਾ ਘਰ ਜਿਹੜਾ ਵਾ ਉਹ ਅਫੋਰਡ ਕਰ। ਸੋ ਇਹੋ ਜਿਹੀਆਂ ਲੋਕ ਚਾਹੁੰਦੇ ਨੇ ਕਿ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਓ ਜਿੱਥੇ ਗੌਰਮੈਂਟ ਜਿਹੜੀ ਹੈਗੀ ਉਹ ਲੋਕਾਂ ਦੇ ਵਿੱਚ ਇਨਵੈਸਟ ਕਰੇ, ਨਾ ਕਿ PR ਪੋਲੀਐਵ ਵਾਂਗੂ ਕੋਈ ਨਾ ਕੋਈ ਜਿਹੜਾ ਹੈਗਾ ਉਹ ਪੁਆਇੰਟ ਲੱਭੇ ਵੀ ਉਹਨੇ ਨੈਗੇਟਿਵਿਟੀ ਜਿਹੜੀ ਹੈਗੀ ਉਹਨੇ ਕ੍ਰੀਏਟ। PR ਪੋਲੀਐਵ ਨੇ ਨੈਗੇਟਿਵਿਟੀ ਕ੍ਰੀਏਟ ਕੀਤੀ ਤਾਂ ਹੀ ਤਾਂ ਉਹ ਆਪਣੀ ਸੀਟ ਹਾਰ ਗਏ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।